ਫਾਰਮਰ ਬੰਦੇ ਤੇਰਾਂ ਤੇਰਾਂ ਤੇ ਸਾਰੇ ਹੀ ਭਰਾਵਾਂ ਦਾ ਸਵਾਗਤ ਹੈ। ਤੇ ਆਪਾਂ ਪਹੁੰਚੇ ਸੀ ਹੁਣ ਖੇਤ ਗੇੜਾ ਮਾਰਨ, ਤਕਰੀਬਨ ਬਾਈ ਸਵਾ ਕੁ ਤਿੰਨ ਦਾ ਸ਼ਾਮ ਦਾ ਟਾਈਮ ਹੋ ਗਿਆ। ਤੇ ਸੋਚਿਆ ਵੀ ਚਲੋ ਪਹਿਲਾਂ ਜਿਹੜੀਆਂ ਆਪਾਂ ਵੀਡੀਓ ਤਕਰੀਬਨ ਜਿਹੜੀ ਅੱਸੀ ਪਚਾਸੀ ਦਿਨ ਦੀ ਕਣਕ ਤੱਕ ਜਾਂ ਨੱਬੇ ਦਿਨ ਦੀ ਕਣਕ ਤੱਕ ਆਪਾਂ ਸਾਰੀ ਤੁਹਾਨੂੰ ਜਾਣਕਾਰੀ ਵੀਡੀਓ ਦੇ ਵਿੱਚ ਦਿੱਤੀ ਵੀ ਜੋ ਜੋ ਚੀਜ਼ਾਂ ਆਪਾਂ ਵਰਤਦੇ ਹਾਂ, ਜਿਨ੍ਹਾਂ ਦੇ ਆਪਾਂ ਨੂੰ ਰਿਜ਼ਲਟ ਵਧੀਆ ਮਿਲਦੇ ਆ, ਉਹ ਚੀਜ਼ਾਂ ਬਾਰੇ ਆਪਾਂ ਤੁਹਾਨੂੰ ਤਕਰੀਬਨ ਹੁਣ ਤੱਕ ਸਾਰਾ ਦੱਸਿਆ ਬਾਈ। ਆ ਦੋ ਤਿੰਨ ਦਿਨ ਵੀਡੀਓ ਆਪਾਂ ਇਸ ਕਰਕੇ ਨਹੀਂ ਪਾਈ ਕਿਉਂਕਿ ਬਾਈ ਆਪਾਂ ਐਵੇਂ ਜੇ ਗੱਲਾਂ ਦਾ ਕੜਾਹ ਬਣਾ ਕੇ ਰੋਜ਼ ਹੀ ਵੀਡੀਓ ਪਾਈ ਜਾਏ, ਉਹਦਾ ਕੋਈ ਫਾਇਦਾ ਨਹੀਂ ਹੁੰਦਾ, ਕਿਉਂਕਿ ਆਪਣਾ ਟਾਰਗੇਟ ਵੀਡੀਓ ਪਾਉਣਾ ਨਹੀਂ ਹੈਗਾ। ਆਪਣਾ ਟਾਰਗੇਟ ਆ ਜਿਹੜਾ ਤੁਹਾਡੇ ਤੱਕ ਜਿਹੜੀ ਜਾਣਕਾਰੀ ਹੈ, ਜੋ ਚੀਜ਼ਾਂ ਆਪਾਂ ਵਰਤਦੇ, ਜਿਹਦੇ ਨਾਲ ਆਪਣੀ ਫਸਲ ਵਧੀਆ ਹੋਵੇ, ਉਹ ਆਪਣਾ ਮੇਨ ਮੁੱਦਾ ਹੁੰਦਾ। ਤੇ ਹੁਣ ਆਪਾਂ ਘੁੰਮਣ ਆਏ ਸੀ, ਸੋਚਿਆ ਵੀ ਕਈ ਭਰਾਵਾਂ ਦੇ ਜਿੱਦਾਂ ਹੁਣ ਕਮੈਂਟ ਦੇ ਵਿੱਚ ਲੈ ਕਈ ਵੀਰਾਂ ਨੇ ਜਵਾਬ ਪੁੱਛਿਆ, ਜਿਹੜੀਆਂ ਵੀਡੀਓ ਤਕਰੀਬਨ ਆਪਾਂ ਨੇ ਪਾਈਆਂ ਵੀਆਂ, ਕਈ ਭਰਾ ਉਸੇ ਬਾਰੇ ਹੀ ਜਵਾਬ ਪੁੱਛੀ ਜਾਂਦੇ। ਜਿੱਦਾਂ ਹੁਣ ਆਪਾਂ ਉਸ ਦਿਨ ਜਿਹੜੀ ਤੱਤਾਂ ਦੀ ਸਪਰੇਅ ਕਰੀ ਸੀਗੀ ਕਣਕ ਤੇ, ਉਹ ਵੀਡੀਓ ਵਿੱਚ ਤਕਰੀਬਨ ਆਪਾਂ ਹਰ ਹੀ ਗੱਲ ਦੱਸੀ ਵੀ ਆਪਾਂ ਕੀ ਕੀ ਚੀਜ਼ ਮਿਲਾ ਕੇ ਪੁੱਛੀ। ਤੇ ਕਈ ਭਰਾ ਫਿਰ ਵੀ ਕਮੈਂਟ ਦੇ ਵਿੱਚ ਜਿਹੜੇ ਪੁੱਛੀ ਜਾਂਦੇ ਕਿ ਬਾਈ ਤੇਰਾਂ ਜ਼ੀਰੋ ਪੰਤਾਲੀ ਕਦੋਂ ਕਰਨਾ, ਹੁਣ ਆਪਾਂ ਜ਼ੀਰੋ ਬਵੰਜਾ ਚੌਂਤੀ ਕਰ ਦਈਏ। ਕਈ ਭਰਾ ਪੁੱਛੀ ਜਾਂਦੇ ਆ ਵੀ ਆਹ ਐਸਿਡ ਕਰ ਦਈਏ, ਫਲਾਣਾ ਕਰ ਦਈਏ, ਧਮਕਾ ਕਰ ਦਈਏ। ਦੇਖੋ ਭਰਾਵੋ, ਉਹ ਤੁਹਾਡੀ ਆਪਣੀ ਮਰਜ਼ੀ ਆ, ਤੁਹਾਡੇ ਆਪਣੇ ਖੇਤ ਆ, ਤੁਹਾਡੇ ਆਪਣੇ ਖੇਤ 'ਚ ਕਿਸੇ ਦਾ ਜ਼ੋਰ ਨਹੀਂ ਹੈਗਾ, ਜੋ ਤੁਹਾਡਾ ਦਿਲ ਕਰਦਾ ਉਹ ਤੁਸੀਂ ਕਰ ਲਓ। ਪਰ ਜਿਹੜੀ ਵੀਡੀਓ ਪਾਈ ਹੁੰਦੀ ਆ ਆਪਾਂ, ਉਹ ਵੀਡੀਓ ਦੇ ਵਿੱਚ ਬਕਾਇਦਾ ਆਪਾਂ ਫਸਲ ਦਿਖਾਈ ਹੁੰਦੀ ਆ। ਹੁਣ ਆਹ ਤੁਸੀਂ ਕਣਕ ਦੇਖ ਰਹੇ ਹੋ, ਠੀਕ ਆ, ਇਹ ਕਣਕ ਜਿੱਦਣ ਤੋਂ ਆਪਾਂ ਬੀਜੀ ਆ, ਖੇਤ ਤਿਆਰ ਤੋਂ ਲੈ ਕੇ ਲਗਾਤਾਰ ਆਪਾਂ ਵੀਡੀਓ ਪਾਈ ਜਾਂਦੀ ਆ। ਹੁਣ ਇਹ ਤੁਸੀਂ ਕਣਕ ਦੇ ਵਿੱਚ ਦੱਸ ਦਿਓ ਵੀ ਕੋਈ ਹੈਗੀ ਆ ਘਾਟ ਜਾਂ ਕਣਕ ਦੇਖਣ ਦੇ ਵਿੱਚ ਮਾੜੀ ਲੱਗਦੀ ਆ। ਦੇਖੋ ਐਨ ਪੂਰੀ ਝੋਟੇ ਦੇ ਸਿਰ ਵਰਗੀ ਜਿਹੜੀ ਕਣਕ ਖੜੀ ਆ ਤੇ ਕੋਈ ਕਮੀ ਪੇਸ਼ੀ ਨਹੀਂ। ਜਿੱਦਾਂ ਹੁਣ ਸੂਰਜ ਨਿਕਲੇ ਨੂੰ ਵੀ ਤਕਰੀਬਨ ਪਹਿਲਾਂ ਇੱਕ ਦੋ ਦਿਨ ਵਿੱਚ ਨੂੰ ਸੂਰਜ ਨਿਕਲਿਆ ਲਗਾਤਾਰ, ਹੁਣ ਫੇਰ ਜਿਹੜਾ ਠੰਡ ਨੇ ਪੂਰਾ ਜ਼ੋਰ ਫੜਿਆ ਵਾ ਤੇ ਅੱਜ ਹਵਾ ਵੀ ਪੂਰੀ ਠੰਡੀ ਚੱਲਦੀ ਹੈ, ਪਰ ਉਹਦੇ ਬਾਵਜੂਦ ਵੀ ਕਣਕ ਵਿੱਚ ਕੋਈ ਪੀਲਾਪਣ ਨਹੀਂ, ਕੋਈ ਘਾਟ ਨਹੀਂ ਹੈਗੀ। ਤੇ ਬਾਕੀ ਇਹਦੇ ਵਿੱਚ ਆਪਾਂ ਕੁਛ ਵਾਧੂ ਵੀ ਨਹੀਂ ਪਾਇਆ ਹੈਗਾ ਵੀ ਆਪਾਂ ਨਜਾਇਜ਼ ਹੀ ਕੁਛ ਰਲਾ ਰਲਾ ਕੇ ਜਾਂ ਇੱਦਾਂ ਹੀ ਬਸ ਸਪਰੇਆਂ ਕਰੀਆਂ ਵੀਆਂ। ਦੇਖੋ ਨੋਰਮਲ ਮੈਂ ਮੈਂ ਆਪਣੇ ਵੱਲੋਂ ਪੂਰੀ ਕੋਸ਼ਿਸ਼ ਕਰੀ ਵੀ ਆਪਾਂ ਘੱਟ ਤੋਂ ਘੱਟ ਖਰਚੇ ਵਿੱਚ ਵਧੀਆ ਫਸਲ ਲੈਣੀ ਆ। ਤੇ ਆ ਤੁਸੀਂ ਹੁਣ ਕਣਕ ਦੇਖ ਸਕਦੇ ਹੋ, ਤਕਰੀਬਨ ਇਹ ਜਿਹੜੀ ਕਣਕ ਹੈ ਇਹ ਆਪਣੀ ਚਾਰ ਨਵੰਬਰ ਦੀ ਬੀਜੀ ਵੀ ਕਣਕ ਹੈ। ਹੁਣ ਤੁਸੀਂ ਦਿਨ ਆਪ ਹੀ ਬਣਾ ਲਿਓ ਵੀ ਕਿੰਨੇ ਕੁ ਦਿਨਾਂ ਦੀ ਕਣਕ ਹੈ। ਤੇ ਕਣਕ ਤੁਸੀਂ ਦੇਖ ਸਕਦੇ ਹੋ ਵੀ ਇਹਦੇ 'ਚ ਹੈਗੀ ਹੈ ਕੋਈ ਕਮੀ ਪੇਸ਼ੀ। ਤੇ ਜਿੱਦਣ ਮਤਲਬ ਕਿ ਹਲਕੀ ਫੁਲਕੀ ਧੁੱਪ ਨਿਕਲੀ ਤੇ ਇਹਨੇ ਹੋਰ ਪੂਰੀ ਐਨ ਆਪਣੀ ਗਰੋਥ ਵੀ ਕਰ ਲੈਣੀ ਆ ਤੇ ਇਹਨੇ ਆਪਣਾ ਰੰਗ ਵੀ ਬਣਾ ਜਾਣਾ। ਤੇ ਝਾੜ ਚਲੋ ਮਹਾਰਾਜ ਦੇ ਹੱਥ ਹੈ, ਬਾਅਦ ਚੋਂ ਮੌਸਮ ਕਿੱਦਾਂ ਦਾ ਰਹਿੰਦਾ। ਗੱਲ ਕਰਦੇ ਸੀ ਆਪਾਂ ਜਿਹੜੇ ਭਰਾ ਪੁੱਛੀ ਜਾਂਦੇ ਆ, ਇੱਕ ਤਾਂ ਵੀਡੀਓ ਨੂੰ ਬਾਈ ਪੂਰੀ ਨਹੀਂ ਦੇਖਦੇ ਹੈਗੇ, ਕਿਉਂਕਿ ਜਿਹੜੀ ਵੀਡੀਓ ਪਾਈ ਹੁੰਦੀ ਆ ਆਪਾਂ ਉਹਦੇ ਵਿੱਚ ਤਕਰੀਬਨ ਜਿਹੜਾ ਥੰਬਨੇਲ ਤੇ ਲਿਖਿਆ ਹੁੰਦਾ ਉਹਦੇ ਬਾਰੇ ਆਪਾਂ ਜਾਣਕਾਰੀ ਜਿਹੜੀ ਪੂਰੀ ਪ੍ਰੋਪਰ ਦਿੱਤੀ ਹੁੰਦੀ ਆ। ਜਿਹੜੀ ਚੀਜ਼ ਬਾਰੇ ਜਾਣਕਾਰੀ ਦਿੱਤੀ ਹੁੰਦੀ ਆ ਉਹੀ ਚੀਜ਼ ਕਈ ਵੀਰ ਆਪਣੇ ਕਮੈਂਟ 'ਚ ਪੁੱਛੀ ਜਾਂਦੇ, ਜਾਂ ਤਾਂ ਉਹ ਵੀਡੀਓ ਪੂਰੀ ਨਹੀਂ ਦੇਖਦੇ ਹੈਗੇ ਜਾਂ ਵੀਡੀਓ ਗੌਰ ਨਾਲ ਨਹੀਂ ਦੇਖਦੇ। ਸੋ ਮੇਰਾ ਭਰਾ ਜਿੱਦਾਂ ਤੁਸੀਂ ਹੁਣ ਪੁੱਛੀ ਜਾਂਦੇ ਵੀ ਜਿਹੜੀ ਅੱਸੀ ਪਚਾਸੀ ਦਿਨ ਤੇ ਬਾਈ ਆਪਾਂ ਕਿਹੜੀ ਸਪਰੇਅ ਕਰਨੀ ਹੈ, ਕੀ ਕਰਨਾ, ਉਹ ਤੁਹਾਨੂੰ ਆਪਾਂ ਲਗਾਤਾਰ ਵੀਡੀਓ ਦੇ ਵਿੱਚ ਦੱਸਿਆ ਵਾ। ਬਾਕੀ ਜਿਹੜੇ ਹੁਣ ਕਹਿੰਦੇ ਵੀ ਬਾਈ ਤੇਰਾਂ ਜ਼ੀਰੋ ਪੰਤਾਲੀ ਦੇ ਨਾਲ ਆਪਾਂ ਯੂਰੀਆ ਪਾ ਸਕਦੇ ਹਾਂ ਜਾਂ ਡੀ ਏ ਪੀ ਮਿਲਾ ਕੇ ਪਾ ਸਕਦੇ ਹਾਂ ਘੋਲ ਕੇ ਵਿੱਚ, ਜਾਂ ਜਿਬਰੈਲਿਕ ਐਸਿਡ ਪਾ ਦਈਏ। ਦੇਖੋ ਭਰਾਵੋ, ਹੁਣ ਜਿਹੜੀ ਕਣਕ ਆਪਣੀ ਜਿੱਦਾਂ ਅੱਸੀਆਂ ਪਚਾਸੀਆਂ ਦਿਨਾਂ 'ਤੇ ਕਣਕਾਂ ਜਿਹੜੀਆਂ ਜ਼ਿਆਦਾਤਰ ਪਹੁੰਚ ਗਈਆਂ, ਕਈ ਅੱਸੀਆਂ ਦਿਨਾਂ ਦੇ ਸੱਤਰ ਪਝੱਤਰ ਦਿਨ, ਮਤਲਬ ਕਿ ਸੱਤਰ ਦਿਨ ਤੋਂ ਜ਼ਿਆਦਾ ਕ੍ਰੋਸ 'ਚ ਹੀ ਕਣਕਾਂ, ਪਲੱਸ ਹੀ ਸੱਤਰ ਤੋਂ। ਅਤੇ ਇਹਨਾਂ ਦਿਨਾਂ ਦੇ ਵਿੱਚ ਆਪਾਂ ਨੂੰ ਗਰੋਥ ਪ੍ਰਮੋਟਰ ਕੋਈ ਵੀ ਪਾਉਣ ਦੀ ਲੋੜ ਨਹੀਂ ਹੈਗੀ। ਦੇਖੋ ਗਰੋਥ ਤੁਸੀਂ ਹੁਣ ਗਰੋਥ ਪ੍ਰਮੋਟਰ ਜੇ ਪਾਉਂਦੇ ਆ, ਕਣਕ ਨੇ ਆਪਣਾ ਜਿਹੜਾ ਹੁਣ ਨਾਲੀ ਭਰਨੀ ਆ, ਬੱਲ ਬਣਾਉਣੀ ਸ਼ੁਰੂ ਕਰਨੀ, ਉਹ ਤੋਂ ਬਾਅਦ ਫਿਰ ਦਾਣੇ ਦਾ ਪ੍ਰੋਸੈਸ ਚੱਲਣਾ, ਉਹ ਤੁਸੀਂ ਡਿਸਟਰਬ ਕਰਕੇ ਜਿਹੜੀ ਕਣਕ ਨੂੰ ਹੈ, ਕਣਕ ਨੂੰ ਗਰੋਥ ਦੇ ਵੱਲ ਲੈ ਜਾਣਾ, ਕਣਕ ਜ਼ਰੂਰ ਮੱਲਣਾ ਸ਼ੁਰੂ ਕਰ ਦੂਗੀ। ਪਰ ਉਹਦਾ ਨੁਕਸਾਨ ਇਹ ਹੈ ਕਿ ਤੁਸੀਂ ਜਦੋਂ ਮਾਰਚ ਦੇ ਵਿੱਚ ਲਾਸਟ ਪਾਣੀ ਲਾਉਣਾ, ਕਣਕ ਨੇ ਬਿਨਾਂ ਕਿਸੇ ਹਵਾ ਤੋਂ, ਬਿਨਾਂ ਕੋਈ ਝੱਖੜ ਝੁੱਲੇ ਤੇ ਆਪਣੇ ਆਪ ਕਣਕ ਨੇ ਡਿੱਗ ਜਾਣਾ ਅਤੇ ਤੁਸੀਂ ਖੁਦ ਕਣਕ ਨੂੰ ਡੇਗਣ ਵੱਲ ਲੈ ਜਾਣਾ। ਅਤੇ ਡਿੱਗੇ ਦਾ ਨੁਕਸਾਨ ਇਹ ਹੈ ਕਿ ਮੁੜ ਕੇ ਜਦੋਂ ਕਣਕ ਡਿੱਗ ਜਾਂਦੀ ਹੈ, ਉਦੋਂ ਪਾਣੀ ਲਾਉਂਦੇ ਲਾਉਂਦੇ ਜਿਹੜੀ ਕਣਕ ਡਿੱਗੀ ਉਹਦੇ ਵਿੱਚ ਜਿਹੜਾ ਫਿਰ ਉੱਲੀਆਂ ਦਾ ਹਮਲਾ, ਫੰਗਸਾਂ ਦਾ ਹਮਲਾ ਉਹ ਫਿਰ ਜ਼ਿਆਦਾ ਹੁੰਦਾ, ਠੀਕ ਆ। ਅਤੇ ਬਾਕੀ ਚਲੋ ਐਂ ਵੀ ਜੇ ਉੱਲੀ ਕੋਈ ਜ਼ਿਆਦਾ ਨੁਕਸਾਨ ਨਾ ਕਰੇ ਡਿੱਗੇ 'ਤੇ ਤਾਂ ਝਾੜ 'ਤੇ ਕੋਈ ਜ਼ਿਆਦਾ ਫਰਕ ਨਹੀਂ ਪੈਂਦਾ, ਪਰ ਫਿਰ ਵੀ ਆਪਣੀ ਫਸਲ ਦਾ ਜਿਹੜਾ ਅੱਗੇ ਤੂੜੀ ਦਾ ਨੁਕਸਾਨ ਹੋ ਜਾਂਦਾ ਜਦੋਂ ਡਿੱਗ ਜਾਂਦੀ ਹੈ, ਫਿਰ ਜਿਹੜਾ ਜ਼ਿਆਦਾ ਲਾਣ ਉਹ ਧਰਤੀ ਦੇ ਨਾਲ ਲੱਗ ਜਾਂਦਾ, ਮੁੜ ਕੇ ਪਸ਼ੂਆਂ ਦੇ ਅੰਦਰ ਫਿਰ ਮਿੱਟੀ ਜਾਂਦੀ ਹੈ। ਜਦੋਂ ਆਪਾਂ ਤੂੜੀ ਬਣਾਉਂਦੇ ਹਾਂ, ਜਿਹੜੀ ਮਸ਼ੀਨ ਨਾਲ ਆਪਾਂ ਬਣਾਉਣੀ ਹੈ, ਅਤੇ ਉਹਨੇ ਮੁੜ ਕੇ ਜਦੋਂ ਥੱਲਿਓਂ ਚੱਕਣੀ ਹੈ, ਪਹਿਲਾਂ ਤਾਂ ਉਹ ਕੰਬਾਈਨ ਨੇ ਮਲ ਦੇਣੀ ਜਦੋਂ ਥੱਲਿਓਂ ਚੱਕਣੀ, ਉਹ ਤੋਂ ਬਾਅਦ ਜਦੋਂ ਤੂੜੀ ਬਣਾਉਣੀ ਹੈ ਰੀਪਰ ਨਾਲ, ਅਤੇ ਉਦੋਂ ਮਿੱਟੀ ਹੈ ਜਿਹੜੀ ਫਿਰ ਆਪਣੀ ਤੂੜੀ ਦੇ ਵਿੱਚ ਜਾਣੀ ਹੈ, ਉਹ ਲੈ ਕੇ ਕਿਹਨੇ ਜਾਣੀ, ਉਹ ਨੁਕਸਾਨ ਜਿਹੜਾ ਫਿਰ ਆਪਣੀ ਕਣਕ ਦਾ ਆਪਾਂ ਖੁਦ ਹੀ ਕਰਾਉਣਾ। ਜਿਹੜੇ ਹੁਣ ਆਪਾਂ ਸੱਤਰ ਦਿਨ ਤੋਂ ਪਲੱਸ ਦੀਆਂ ਕਣਕਾਂ 'ਤੇ ਵੀ ਗਰੋਥ ਪ੍ਰਮੋਟਰ ਜਾਂ ਯੂਰੀਆ ਦੀ ਜਾਂ ਨਾਈਟ੍ਰੋਜਨ ਦੀ ਵਰਤੋਂ ਕਰੀ ਜਾਂਦੇ ਆ। ਦੇਖੋ ਕਿਉਂਕਿ ਜਦੋਂ ਗਰੋਥ ਹੋ ਗਈ ਆ, ਜਿਹੜਾ ਕਣਕ ਦਾ ਸਟੈਮ ਹੈ, ਕਣਕ ਦੀ ਨਾਲੀ ਆ, ਉਹਨੇ ਹਲਕੀ ਪੈ ਜਾਣਾ ਅਤੇ ਕਣਕ ਨੇ ਜਿਹੜਾ ਵਾਧਾ ਆਪਣਾ ਆਪਣਾ ਕੱਦ ਹੈ ਉਹ ਓਵਰ ਕਰ ਜਾਣਾ। ਉਹਦੇ ਨਾਲ ਜਦੋਂ ਕਣਕ ਨੇ ਡਿੱਗਣਾ ਮੁੜ ਕੇ ਫਿਰ ਤੁਹਾਡਾ ਨੁਕਸਾਨ ਹੀ, ਉਹਦੇ 'ਚ ਫਾਇਦਾ ਕੋਈ ਨਹੀਂ ਹੈਗਾ। ਕਿਉਂਕਿ ਤੁਸੀਂ ਖੁਦ ਦੇਖਦੇ ਹੋ, ਜਿਹੜਾ ਬੰਦਾ ਕੋਈ ਵੀ ਹੈ, ਜੇ ਬੰਦੇ ਦੀ ਹਾਈਟ ਸਾਢੇ ਛੇ ਫੁੱਟ ਜਾਂ ਸੱਤ ਫੁੱਟ ਤੋਂ ਪਲੱਸ ਹੋ ਜਾਂਦੀ ਹੈ ਤਾਂ ਆਟੋਮੈਟਿਕਲੀ ਉਹ ਬੰਦੇ ਦਾ ਜਿਹੜਾ ਸਰੀਰ ਹੈ ਉਹ ਦੇਖਿਓ ਹਲਕਾ ਹੋਊਗਾ, ਕਿਉਂਕਿ ਇੱਕ ਉਹਦਾ ਜਿਹੜਾ ਪੈਰਾਂ ਦੀ ਪਕੜ ਆ ਧਰਤੀ ਦੇ ਨਾਲ ਘੱਟ ਹੋਊਗੀ ਜਾਂ ਉਹ ਸਿੱਧਾ ਨਹੀਂ ਤੁਰੂਗਾ। ਅਤੇ ਜਿੰਨੇ ਮੰਧਰੇ ਬੰਦੇ ਹੋਣਗੇ ਉਹਨਾਂ ਦੇ ਪੈਰਾਂ ਦੀ ਪਕੜ ਧਰਤੀ ਦੇ ਨਾਲ ਜ਼ਿਆਦਾ ਹੋਊਗੀ ਅਤੇ ਉਹਨਾਂ ਦਾ ਜਿਹੜਾ ਸਰੀਰ ਵੀ ਉਹ ਗਠਿਆ ਵਾ ਹੋਊਗਾ। ਉਹੀ ਚੀਜ਼ ਇੱਦਾਂ ਵੀ ਜੇ ਹੁਣ ਆਪਾਂ ਫਸਲ ਨੂੰ ਬਿਨਾਂ ਮਤਲਬ ਤੇ ਵਾਧਾ ਵਿਕਾਸ ਜੇ ਕਰਵਾ ਲਈਏ ਤਾਂ ਜਿਹੜੀ ਫਸਲ ਦੀ ਧਰਤੀ ਦੇ ਨਾਲ ਪਕੜ ਹੈ ਉਹਨੇ ਘੱਟਦੀ ਜਾਣਾ ਅਤੇ ਫਸਲ ਨੇ ਵੱਧਦੀ ਜਾਣਾ, ਠੀਕ ਆ। ਅਤੇ ਨਾਲੀ ਹੈ ਜਿਹੜੀ ਉਹ ਕਮਜ਼ੋਰ ਪੈ ਜਾਣੀ ਹੈ, ਨਾੜ ਆ ਜਿਹੜਾ, ਅਤੇ ਮੁੜ ਕੇ ਫਸਲ ਨੇ ਫਿਰ ਡਿੱਗਣੀ ਹੈ। ਡਿੱਗੀ ਹੋਈ ਫਸਲ ਨੂੰ ਫਿਰ ਬੰਦੇ ਸੋਚੀ ਜਾਂਦੇ ਆ, ਆਂਢ ਗੁਆਂਢ ਵੱਲ ਦੇਖੀ ਜਾਂਦੇ ਆ ਵੀ ਉੱਧਰ ਕਣਕ ਖੜ੍ਹੀ ਆ ਅਤੇ ਸਾਡੇ ਵਾਲੀ ਡਿੱਗ ਗਈ, ਹੁਣ ਉਹ ਕਿਉਂ ਨਹੀਂ ਡਿੱਗਦੀ। ਜਦੋਂ ਤੱਕ ਫਿਰ ਆਂਢ ਗੁਆਂਢ ਦੀਆਂ ਕਣਕਾਂ ਨਹੀਂ ਡਿੱਗਦੀਆਂ ਉਦੋਂ ਤੱਕ ਫਿਰ ਬਾਈ ਤੁਹਾਡਾ ਦਿਲ ਨਹੀਂ ਖੜ੍ਹਦਾ ਹੈ, ਕਿਉਂਕਿ ਜਦੋਂ ਆਪਣੀ ਡਿੱਗੀ ਹੁੰਦੀ ਹੈ ਫਿਰ ਬਹੁਤ ਔਖਾ ਹੁੰਦਾ ਵੀ ਯਾਰ ਹੋਰ ਜੇ ਡਿੱਗ ਜੀ ਫਿਰ ਬੰਦੇ ਨੂੰ ਸੰਤੁਸ਼ਟੀ ਹੁੰਦੀ ਆ। ਇਹ ਨਹੀਂ ਬੰਦਾ ਸੋਚਦਾ ਹੈਗਾ ਵੀ ਹਾਂ ਵੀ ਚਲੋ ਯਾਰ ਆਪਾਂ ਕਣਕ 'ਚ ਨਜਾਇਜ਼ ਆਪਾਂ ਗਰੋਥ ਪ੍ਰਮੋਟਰ ਪਾਏ ਆ, ਨਜਾਇਜ਼ ਆਪਾਂ ਇਹਦੇ ਵਿੱਚ ਜਿਹੜੀਆਂ ਰੇਹਾਂ ਖਾਦਾਂ ਦੀ ਆਪਾਂ ਧੁੱਕੀ ਕੱਢ ਕੇ ਰੱਖੀ ਆ ਪੂਰੀ, ਅਤੇ ਉਹਦੇ ਕਰਕੇ ਫਿਰ ਜਿਹੜਾ ਨੁਕਸਾਨ ਹੁੰਦਾ। ਸੋ ਮੇਰੀ ਸਾਰੇ ਵੀਰਾਂ ਨੂੰ ਇਹੀ ਰਿਕੁਐਸਟ ਆ, ਇੱਕ ਤਾਂ ਵੀਡੀਓ ਨੂੰ ਪੂਰੀ ਦੇਖ ਲਿਆ ਕਰੋ। ਵੀਡੀਓ ਦੇ ਵਿੱਚ ਜਿਹੜੀ ਜਾਣਕਾਰੀ ਹੁੰਦੀ ਆ, ਉਹ ਜਾਣਕਾਰੀ ਇਹ ਨਹੀਂ ਹੁੰਦੀ ਕਿ ਬਾਈ ਆਪਾਂ ਤੁਹਾਨੂੰ ਕਹਿੰਦੇ ਵੀ ਇਹ ਤੁਸੀਂ ਆਪਣੇ 'ਤੇ ਲਾਗੂ ਕਰੋ। ਤੁਹਾਡਾ ਨਹੀਂ ਦਿਲ ਕਰਦਾ, ਤੁਹਾਡਾ ਦਿਲ ਹੋਰ ਕਿਸੇ ਚੀਜ਼ 'ਤੇ ਖੜ੍ਹਦਾ, ਜੋ ਤੁਸੀਂ ਪਾਉਣੀ ਚਾਹੁੰਦੇ ਹੋ ਉਹ ਤੁਸੀਂ ਪਾ ਸਕਦੇ ਹੋ, ਕਿਉਂਕਿ ਆਪਾਂ ਆਪਣੀ ਕਣਕ ਵਿੱਚ ਜੋ ਕਰਿਆ, ਆਪਾਂ ਜੋ ਆਪਣੀ ਕਣਕ ਵਿੱਚ ਖਾਦ ਖੁਰਾਕ ਪਾਈ ਆ, ਅਤੇ ਆਪਾਂ ਉਹਦੇ ਬਾਰੇ ਤੁਹਾਨੂੰ ਦੱਸਦੇ ਹਾਂ ਕਿ ਵੀਡੀਓ ਦਾ ਮਕਸਦ ਬਣਾਉਣ ਦਾ ਇਹ ਹੁੰਦਾ ਕਿ ਤੁਸੀਂ ਫਸਲ ਵੀ ਨਾਲ ਦੀ ਨਾਲ ਦੇਖ ਲਓ, ਕਿਉਂਕਿ ਬੰਦੇ ਦੀ ਫਸਲ ਦੇਖ ਕੇ ਜੇ ਤੁਹਾਡੀ ਘੱਟ ਖਰਚੇ ਵਿੱਚ ਵਧੀਆ ਫਸਲ ਹੁੰਦੀ ਆ ਤਾਂ ਇਹਦੇ ਵਿੱਚ ਮਾੜਾ ਬਾਈ ਕੁਛ ਨਹੀਂ ਹੈਗਾ। ਹੁਣ ਜਿੱਦਾਂ ਕਣਕ ਤੁਹਾਨੂੰ ਆਪਾਂ ਦਿਖਾਉਂਦੇ ਹਾਂ, ਇਹਦਾ ਮਤਲਬ ਇਹ ਨਹੀਂ ਵੀ ਸਿਰਫ ਆਪਾਂ ਇੱਦਾਂ ਕੈਮਰਾ ਘੁਮਾ ਕੇ ਮੁੜ ਕੇ ਪਿੱਛੇ ਬੋਲਣਾ ਹੀ ਹੁੰਦਾ, ਅਤੇ ਇਹਦੇ ਵਿੱਚ ਤੁਸੀਂ ਫਸਲ ਵੀ ਦੇਖ ਸਕਦੇ ਹੋ। ਜੇ ਫਸਲ ਦੇ ਵਿੱਚ ਕੋਈ ਘਾਟ ਆ ਜਾਂ ਕਣਕ ਕੋਈ ਤੁਹਾਨੂੰ ਲੱਗਦੀ ਹੈ ਵੀ ਮਾੜੀ ਆ, ਜਾਂ ਇਹਦੇ 'ਚ ਕੋਈ ਤੁਹਾਨੂੰ ਨਦੀਨ ਲੱਗਦੇ ਆ ਜਾਂ ਕੁਝ ਹੋਰ ਲੱਗਦਾ, ਠੀਕ ਹੈ, ਫਿਰ ਤੁਸੀਂ ਕਹਿ ਸਕਦੇ ਹੋ ਕਿ ਬਾਈ ਮਤਲਬ ਕਿ ਆਹ ਚੀਜ਼ਾਂ ਕਰੇ ਬਿਨਾਂ ਸਰਦਾ ਨਹੀਂ ਹੈਗਾ। ਦੇਖੋ ਹੁਣ ਜੋ ਜੋ ਆਪਾਂ ਕਰਿਆ, ਸਭ ਤੋਂ ਘੱਟ ਖਰਚੇ 'ਚ ਆਪਾਂ ਕੋਈ ਇਹਦੇ 'ਚ ਐਕਸਟਰਾ ਨਦੀਨ ਨਾਸ਼ਕ ਨਹੀਂ ਕਰਿਆ ਹੈਗਾ, ਠੀਕ ਆ। ਸਟਾਰਟਿੰਗ ਦੇ ਵਿੱਚ ਮੈਟਰੀ ਪਾਈ ਤੀ, ਹੁਣ ਗੁੱਲੀ ਡੰਡਾ ਦੇਖ ਲਓ, ਇਹਦੇ ਵਿੱਚ ਇੱਕ ਵੀ ਡੱਕਾ ਨਹੀਂ ਦਿਖਦਾ। ਹੁਣ ਕਈ ਭਰਾ ਕਹਿੰਦੇ ਵੀ ਅਸੀਂ ਤਿੰਨ ਸੌ ਗ੍ਰਾਮ ਤੱਕ ਵੀ ਪਾ ਲਿਆ ਬਾਈ, ਸਾਡੇ ਗੁੱਲੀ ਡੰਡਾ ਨਹੀਂ ਮਰਿਆ, ਅਤੇ ਅਸੀਂ ਹੁਣ ਸੱਤਰ ਦਿਨ 'ਤੇ ਐਕਸਲ ਪਲੱਸ ਟੋਪਿਕ ਕਰ ਸਕਦੇ ਹਾਂ। ਦੇਖੋ ਇਸ ਸਮੇਂ ਕੋਈ ਵੀ ਨਦੀਨ ਨਾਸ਼ਕ ਆ, ਉਹਦਾ ਦੇਖੋ ਨੁਕਸਾਨ ਆ, ਠੀਕ ਆ, ਉਹ ਤੁਹਾਡੀ ਮਰਜ਼ੀ ਹੈ, ਤੁਸੀਂ ਤੁਹਾਡਾ ਨਹੀਂ ਦਿਲ ਮੰਨਦਾ ਤਾਂ ਤੁਸੀਂ ਕਰ ਸਕਦੇ ਆ। ਅਤੇ ਬਾਕੀ ਕਈ ਭਰਾ ਹੁਣ ਟੂ ਫੋਰ ਡੀ ਕਰੀ ਜਾਂਦੇ ਆ। ਕਈ ਬੰਦੇ ਕਹਿੰਦੇ ਕਿ ਬਾਈ ਨਾਲ ਤੇਰ੍ਹਾਂ ਜੀਰੋ ਪੰਤਾਲੀ ਅਤੇ ਨਾਲ ਆਪਾਂ ਉੱਲੀ ਨਾਸ਼ਕ ਦੇ ਵਿੱਚ ਟੂ ਫੋਰ ਡੀ ਪਾ ਦਿਓ, ਠੀਕ ਹੈ, ਪਾਈ ਵੀ ਜਾਂਦੇ ਆ ਕਈ। ਦੇਖੋ ਉਹਦਾ ਵੀ ਨੁਕਸਾਨ ਹੈ। ਉੱਲੀ ਨਾਸ਼ਕ ਦੇ ਵਿੱਚ ਆਪਾਂ ਕੀ ਸਿੱਧਾ ਹੀ ਆਪਾਂ ਜਿਹੜਾ ਟੂ ਫੋਰ ਡੀ ਪਾਉਂਦੇ ਆ, ਉਹਦਾ ਨੁਕਸਾਨ ਹੈ, ਕੋਈ ਫਾਇਦਾ ਨਹੀਂ ਹੈਗਾ। ਮੁੜ ਕੇ ਰਿਜ਼ਲਟ ਆ ਤੁਹਾਨੂੰ ਉਹ ਤੁਹਾਡੇ ਖੇਤ ਦੇ ਵਿੱਚ ਜਦੋਂ ਕਣਕ ਦੇ ਝਾੜ 'ਤੇ ਜਾ ਕੇ ਦੇਖਣ ਨੂੰ ਮਿਲਣੇ ਆ, ਫਿਰ ਤੁਸੀਂ ਕਹਿਣਾ ਵੀ ਝਾੜ ਵੀ ਘੱਟ ਗਿਆ ਅਤੇ ਆਪਾਂ ਜ਼ੋਰ ਵੀ ਪੂਰਾ ਲਾਇਆ ਤਾ ਫਸਲ 'ਤੇ। ਦੇਖੋ ਫਸਲ 'ਤੇ ਜ਼ੋਰ ਲਾਉਣੇ ਦਾ ਕੋਈ ਜ਼ਿਆਦਾ ਝਾੜ ਨਾਲ ਉਹ ਨਹੀਂ ਹੁੰਦਾ ਵੀ ਆਪਾਂ ਜੇ ਫਸਲ 'ਚ ਨਜਾਇਜ਼ ਰੇਹ ਰੇਹ ਸਪਰੇਅ ਜਾਂ ਖਾਦ ਖੁਰਾਕਾਂ ਨਜਾਇਜ਼ ਪਾਤੀਆਂ ਤਾਂ ਉਹਦੇ ਨਾਲ ਆਪਣਾ ਝਾੜ ਵੱਧ ਜੂਗਾ। ਝਾੜ ਜਿੰਨੀ ਚੀਜ਼ ਫਸਲ ਨੇ ਲੈਣੀ ਆ, ਜਿੰਨਾ ਉਹਦੀ ਕਪੈਸਿਟੀ ਆ ਉਹਦੀ, ਉਹ ਤੱਤਾਂ ਨੂੰ ਲੈਣ ਦੀ, ਉਹਨੇ ਉਨੀ ਓ ਲੈਣੀ ਆ। ਬਾਕੀ ਤੁਸੀਂ ਆਪਣੀ ਜ਼ਮੀਨ ਦਾ ਜਿਹੜਾ ਪੀ ਐਚ ਲੈਵਲ 'ਚ ਆ ਉਹਦੇ 'ਚ ਵਾਧਾ ਕਰੀ ਜਾਂਦੇ ਆ, ਅਤੇ ਮੁੜ ਕੇ ਜਿਹੜੀਆਂ ਖਾਦਾਂ ਆਪਣੀਆਂ ਉਹ ਧਰਤੀ ਦੇ ਵਿੱਚ ਫਿਕਸ ਹੋਈ ਜਾਂਦੀਆਂ, ਮੁੜ ਕੇ ਤੁਹਾਡਾ ਕੋਈ ਫਾਇਦਾ ਨਹੀਂ ਹੋਣਾ, ਉਹਨਾਂ ਨੇ ਅੱਗੇ ਹੋਰ ਫਸਲਾਂ ਦੇ ਵਿੱਚ ਵੀ ਨੁਕਸਾਨ ਕਰਨਾ। ਤਾਂ ਸਾਰੇ ਭਰਾਵਾਂ ਨੂੰ ਇਹੀ ਬੇਨਤੀ ਆ ਕਿ ਵੀਡੀਓ ਪੂਰੀ ਦੇਖ ਲਿਆ ਕਰੋ, ਜਿਹੜੀ ਵੀਡੀਓ ਦਾ ਟੌਪਿਕ ਹੁੰਦਾ ਉਹਦੇ ਬਾਰੇ ਜਾਣਕਾਰੀ ਆਪਾਂ ਪੂਰੀ ਦਿੱਤੀ ਹੁੰਦੀ ਆ। ਅਤੇ ਬਾਕੀ ਜਿਹੜੇ ਭਰਾ ਆਪਣੇ ਚੈਨਲ 'ਤੇ ਨਵੇਂ ਆ, ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਮਿਲਾਂਗੇ ਅਗਲੀ ਵੀਡੀਓ 'ਚ। Thank you.